ਕੀ ਮੰਗਾਇਆ ਤੂੰ?
ਸੁਸ਼ੀ।
ਉਹ ਕੀ ਹੁੰਦੀ ਐ?
ਉਹ ਖਾਣ ਵਾਲੀ ਚੀਜ਼।
ਕੀ ਮੰਗਾਇਆ ਤੂੰ?
ਸੁਸ਼ੀ।
ਤੂੰ ਹੀ ਮੰਗਾਇਆ ਵਿੱਚ?
ਸੁਸ਼ੀ।
ਸੁਸ਼ੀ।
ਵੇਖ ਵੇਖ, ਦੋਵੇਂ ਮਾਂ ਪੁੱਤ ਆਉਂਦੇ, ਦਿਖਦੇ ਥੋੜਾ ਜਿਹਾ ਘੱਟ ਆ ਦੋਵੇਂ। ਦੇਖ ਕੇ, ਦੇਖ ਕੇ। ਹੈਂ?
ਰਿਜ਼ਰਵਡ ਲਿਖਿਆ, ਉਹਨੂੰ ਪੁੱਛਿਆ।
ਉਹ ਜਾਗਾ ਸਾਡਾ ਕਰਾਇਆ ਸੀ ਬੁੱਕ। ਸਪੈਲਿੰਗ ਤੈਨੂੰ ਕਿਹਨੇ ਦੱਸੇ ਜਿਹੜੇ, ਪਹਿਲਾਂ ਤੂੰ ਮੈਨੂੰ ਦੱਸ।
ਜਿਹੜੇ ਉੱਥੇ ਲਿਖੇ ਆ।
ਮੰਮੀ ਜਿੱਥੇ ਬਹਿ ਗਈ ਉਹ ਉਹਦਾ ਹੀ ਆ ਥਾਂ ਮਤਲਬ, ਠੀਕ ਆ ਮੰਮੀ? ਹਰਜੀਤੀ ਹੋਣੀ ਅੱਜ ਦੱਬਣਗੇ ਚਿਕਨ, ਉਹ ਚਿਕਨ ਸੌਰੀ, ਡਿਨਰ ਕਰਨਗੇ।
ਨਾਨੀ ਜੀ ਦਾ ਫੋਨ ਕਰ ਜਾਣਾ।
ਕਿਵੇਂ?
ਹਲੋ ਨਾਨੀ ਜੀ।
ਨਾਨੀ ਨੂੰ ਦੋ ਕੰਬਲ।
ਉਹ ਠੰਡ ਬੜੀ, ਮੈਨੂੰ ਤਾਂ ਆ ਕੇ ਠੰਡ ਲੱਗਣ ਲੱਗ ਗਈ ਆ। ਹਾਏ, ਬਹੁਤ ਠੰਡ ਲੱਗੀ ਹੁੰਦੀ ਆ। ਐਡਾ ਕੋਟਾ ਪਾਇਆ ਇਹਦੇ।
ਐਡਾ ਕੋਟਾ ਪਾਇਆ ਇਹ।
ਨਹੀਂ ਤੇ ਤੁਸੀਂ ਵੀ ਸਾਰੀਆਂ ਫਿਰ ਮੇਰੇ ਮਗਰ ਇੱਧਰ ਨੂੰ ਕਾਹਤੋਂ ਆ ਗਏ?
ਵੇਖਣ ਲੱਗੀਆਂ ਸੀ ਕਿ ਕੀ ਕੁਛ ਹੋਇਆ ਵਾ। ਕੀ
ਨਹੀਂ ਤੇ ਤੁਸੀਂ ਕਿਹਾ ਹੋਣਾ ਵੀ ਅਸੀਂ ਵੀ ਉੱਥੇ ਜਾ ਕੇ ਮੰਜੀ ਡਾਹੁੰਦੀਆਂ।
ਮਨ ਤਾਂ ਕਰਦਾ, ਮਨ ਤਾਂ ਕਰਦਾ ਸਾਡਾ ਇੱਥੇ। ਪਰ ਅਸੀਂ ਸੁਬਾਹ ਨੂੰ ਬਿਮਾਰ
ਮਨ ਕਰਦਾ ਤਾਂ ਫਿਰ ਮੰਜੀ ਡਾਹ ਲਓ। ਹਾਂ।
ਨਹੀਂ।
ਇੱਕ ਜਣੀ ਮੇਰੇ ਨਾਲ ਪੈ ਜਾਓ, ਦੋ ਜਣੀਆਂ ਇੱਧਰ ਪੈ ਜਾਓ। ਹਾਂ।
ਪੁੱਛਣ ਚੱਲੀਆਂ।
ਹੁਣ ਪੁੱਛ ਕੇ ਆਉਂਦੀਆਂ, ਮਨ ਕਰਦਾ ਤੇ ਆ ਜਾਓ, ਮੰਜੀ ਡਾਹ ਲਓ ਇੱਥੇ। ਬਸ ਗਈਆਂ ਨਾ ਉਹ।
ਹੁਣੇ ਉਹਨਾਂ ਨੇ ਇੱਧਰ ਨੂੰ ਆ ਜਾਣਾ, ਵੇਖ ਲਈਂ।
ਹਾਂ, ਤੇ ਗੁਰਿੰਦਰ ਕਿੱਧਰ ਗਿਆ ਹੁਣ?
ਆਉਂਦੇ ਆ ਦੋਵੇਂ।
ਰੱਖਣ ਨਾਲ ਨਾ ਇੱਕ ਤਾਂ ਤੁਹਾਡੇ ਲਿੰਕ ਬਹੁਤ ਵੱਧਦੇ, ਮਤਲਬ ਲਿੰਕ ਕੀ, ਜਾਣ ਪਛਾਣ ਵੱਧਦੀ ਰਹਿੰਦੀ। ਹੁਣ ਅੰਕਲ ਪਤਾ ਨਹੀਂ ਕਿੱਥੋਂ ਸੀ, ਮੇਰੇ ਸਾਹ ਧਰਮਕੋਟੋਂ ਆ, ਉਹਨਾਂ ਰੂੜੀ ਲੱਭਦੇ ਲਵਾਉਂਦੇ ਆਪਣੇ ਕੋਲ ਆਏ। ਡੰਗਰ ਰੱਖਣ ਦਾ ਇਹ ਵੀ ਫਾਇਦਾ, ਰੂੜੀ ਦਾ ਉਹਨਾਂ ਦਾ ਆਫ ਸੀਜ਼ਨ 'ਚ ਆਪਾਂ ਸਾਰ ਦੇਣਾ ਹੈ, ਬਹੁਤ ਫਾਇਦਾ।
ਬੱਜਰੀ ਸਾਰੇ ਨਾਲ ਤੋੜ ਸਟਾਈ ਸੀ।
ਉਹ ਬਜਰੀ ਪਰਾਂ ਕਰਕੇ ਕੀਤੀ ਆ, ਉਹ ਪਰਾਂ ਨੂੰ ਕਰਤੀ ਤਾਂ ਉਹ ਉਹ ਪਰਾਂ ਨੂੰ ਰਾਹ ਬਣਾਇਆ ਪਰਾਂ ਕਰਕੇ ਖਿੱਚ ਕੇ ਪਰਾਂ ਨੂੰ।
ਕਿੱਥੇ ਕਰਤੀ ਆ?
ਹੋਰ ਐਡੀ ਢਲਾਣ ਉਹ ਢਲਾਣ ਐਡੀ ਕਿਵੇਂ ਆ ਗਈ ਥੱਲੇ ਨੂੰ?
ਮੈਨੂੰ ਤਾਂ ਕੋਈ ਦਿਸਦਾ ਨਹੀਂ ਰਾਹ ਨਹੀਂ। ਤੇ ਫਿਰ ਉਹ ਬੱਜਰੀ ਸਾਰੀ ਚੁੱਕੀ ਆ ਤਾਂ ਤਾਂ ਹੀ ਆ।
ਬਜਰੀ ਕੇ ਖੇਤ ਚ ਪਵਾਊ ਕੋਈ? ਬਜਰੀ ਪਵਾ ਲੂ ਕੋਈ ਖੇਤ ਚ ਆਪਣੇ? ਤੂੰ ਪਵਾ ਲੂੰਗੀ ਦੱਸੀਂ?
ਚੀਕਣੀ ਮਿੱਟੀ ਤਾਂ ਅਗਲੇ ਨੇ ਪਵਾ ਹੀ ਲੈਣੀ ਆ।
ਚੀਕਣੀ ਮਿੱਟੀ ਸਸਤੀ ਕਿ ਰੂੜੀ?
ਚੀਕਣੀ ਮਿੱਟੀ ਸਸਤੀ ਲੱਗਦੀ ਉਹਨਾਂ ਨੂੰ ਰੇਤਲੀ ਮਿੱਟੀ ਨਾਲੋਂ। ਤੂੰ ਕਿੱਥੇ ਫਿਰਦਾ? ਮੈਨੂੰ ਨਾ ਪੜ੍ਹਾਈਆਂ ਪੜ੍ਹਾ ਇਹੋ ਮੈਂ ਕੱਚੀ ਨਹੀਂ, ਮੈਂ ਤਾਂ ਟੋਆ ਗੋਡੇ ਗੋਡੇ ਦਿਸਣ ਡਿਆ, ਤੈਨੂੰ ਹੀ ਨਹੀਂ ਦਿਸਦਾ।
ਬਸ ਹੁਣ ਕੱਚੀ ਜਿਹੀ ਹੋ ਗਈ, ਟੋਆ ਲੱਭਾ ਨਹੀਂ। ਮੈਨੂੰ ਕੋਈ ਟੋਆ।
ਤੇਰੇ ਹੀ ਅੱਖਾਂ ਦੇ ਕੌਲ ਡੋਡੇ ਬਣੇ ਆ।
ਤੇ ਟੋਏ ਦੀ ਦੇਖਦੇ ਪਏ ਜੇ ਨਾ, ਆਹ ਜਿਹੜੇ ਸਾਹਮਣੇ ਟੋਏ, ਮਸ਼ੀਨ ਨੇ ਟੋਇਆ ਨਹੀਂ ਮਾਰਨਾ, ਮਸ਼ੀਨ ਨੇ ਪੱਧਰਾ ਚੁੱਕਣਾ ਜਦੋਂ ਮਿੱਟੀ ਚੁੱਕੀ।
ਹਾਂ, ਦੇਖਦਾ ਟੋਆ ਤੈਨੂੰ ਕਿਤੇ?
ਪ੍ਰਭ ਭਾਵੇਂ ਵਿੱਚ ਲੁਕਾ ਦੇ ਐਡੀ ਤੋਂ ਵਿੱਚ।
ਟੋਆ ਦੇਖਦਾ ਤੈਨੂੰ ਕਿਤੇ?
ਤੇ ਜੇ ਰੂੜੀ ਚੱਕੀ ਹੋਈ ਫਿਰ?
ਤੇ ਰੂੜੀ ਤਾਂ ਉੱਤੇ ਆ, ਰੂੜੀ ਤੇ ਆ ਉੱਤੇ ਪਈ ਆ, ਤੇ ਥੱਲੇ ਤੂੰ ਟੋਇਆ ਤੇ ਥੱਲੇ ਵੇਖ।
ਮੈਨੂੰ ਤਾਂ ਨਹੀਂ ਨਜ਼ਰ ਟੋਆ ਕੋਈ।
ਆ ਵੇਖ ਲੈ।
ਤੇਰੀਆਂ ਵੀ ਮਾਮੇ ਦੇ ਨਾਲ ਕੌਲ ਡੋਡੇ ਹੀ ਆ।
ਨਾਨੀ ਜੀ, ਟੋਆ ਹੀ ਨਹੀਂ ਹੈਗਾ, ਜਦੋਂ ਟੋਆ ਦਿਖੂਗਾ ਕਿਵੇਂ, ਜਦੋਂ ਟੋਆ ਹੀ ਨਹੀਂ ਹੈਗਾ।
ਤੇ ਤੈਨੂੰ ਵੀ ਮਾਮੇ ਦੇ ਨਾਲ ਕੌਲ ਡੋਡੇ ਹੀ ਦੀਂਹਦੇ ਆ।
ਮੈਂ ਤਾਂ ਟਰੈਕਟਰ ਦੇ ਟਾਇਰਾਂ ਵਿੱਚ ਦੀਂਹਦੇ ਆ।
ਆ ਗਿਆ ਗੁੱਡੇ ਗੱਡੇ ਡਾ ਕੇ। ਆ ਵਿਗੜਿਆ ਈ, ਆ ਵਿਗੜਿਆ ਈ, ਵਿਗੜਿਆ ਏ। ਇਹ ਵਿਗੜ ਗਿਆ ਈ।
ਪਤੰਗ ਉਡਾ ਕੇ ਆਇਆ ਵਾਂ। ਇਹ ਦੇਸ਼ ਵੀ ਅੱਜ ਵਿਹਲਾ, ਜੇ ਵੀ ਵਿਹਲਾ, ਅੱਜ ਇਹ ਪਤੰਗ ਉਡਾਉਣ ਨੂੰ ਹੀ ਨੇ। ਕਾਕੇ ਘਰੇ ਉਡਾ ਕੇ ਆਇਆ ਕਿ ਕਿੱਥੇ? ਕਾਕੇ ਘਰੇ ਉਡਾ ਕੇ ਆਇਆ ਨਾ?
ਕੱਟ ਕੇ ਪਤੰਗ ਤੇ ਚੀਕਾਂ ਬਹੁਤ ਮਾਰਦਾ ਸੀ।
ਮੈਂ ਪੰਪ ਚੜ੍ਹੀ ਆ ਹੁੰਦੀ ਬਸ।
ਕਿਹਦਾ ਪਤੰਗ ਕੱਟਿਆ ਸੀ?
ਦੇਖਦੇ।
ਕੀ ਕਰਦੇ ਉਹਨੂੰ?
ਚੀਕਾਂ ਮਾਰਦੇ?
ਹੈਂ?
ਤਾਂ ਮਾਰਦੇ ਸੀ ਚੀਕਾਂ? ਤੂੰ ਤਾਂ ਸਹਿਜ ਮਾਰਦੇ ਸੀ ਨਾ ਚੀਕਾਂ।
ਸੌਂਦੀਆਂ ਇੱਧਰ ਹੁਣ ਸਾਡਾ ਵੀ ਓਡਾ ਹੀ ਕੋਠਾ ਬਰਾਬਰ।
ਠੀਕ ਆ।
ਹੁਣ ਠੀਕ ਆ ਕੀ?
ਪੰਪ ਜਿਹਾ ਨਾ ਲਾਈ ਜਾਇਆ ਕਰੋ।
ਹਾਂ, ਗੱਲ ਗੱਲ ਤੇ।
ਪੰਪ ਲਾਉਣ ਵਾਲੀ ਕਿਹੜੀ ਗੱਲ ਆ?
ਨਹੀਂ, ਨਾਨੀ ਪੰਪ ਲਾਉਂਦੇ ਪਏ ਐਵੇਂ ਜਾਣ ਕੇ।
ਜੀ, ਕੀ ਕਰਨ ਡਏ ਤੁਸੀਂ?
ਸਿਲਾਈ ਸਿੱਖਦੀ ਪਈ।
ਸਿਲਾਈ ਸਿੱਖਦੀ ਪਈ? ਆਜੂ ਤੈਨੂੰ? ਹੈਂ? ਆਜੂਗੀ ਜਾਣ ਕੇ।
12 ਕੁੰਡੇ ਪਾਉਣੇ।
ਭੈਣ ਜੀ, ਤੁਸੀਂ ਕੀ ਕਰਨ ਡਏ?
ਕੁੰਡੇ ਪਾਉਂਦੀ ਪਈ।
ਤੇ ਇਹ ਕੁੰਡਿਆਂ ਦਾ ਕੀ ਕੰਮ ਹੁੰਦਾ?
ਮੈਨੂੰ ਕੀ ਪਤਾ, ਮਾਸੀ ਜੀ ਨੂੰ ਪਤਾ।
ਡਾਊਨ।
ਇੱਕ ਤੂੰ ਵੀ ਕੱਢ ਰਹੀ? ਵਾਹ ਜੀ ਵਾਹ। ਕੋਈ ਸ਼ਾਮ ਤਾਈਂ ਆਜੂ ਪੱਲੇ, ਕੁਛ ਪੈ ਜੂ ਕਿ ਨਹੀਂ?
ਪੈ ਤਾਂ ਮੇਰੇ ਕੁੰਡੇ ਤਾਂ ਪਾਉਣੇ ਆ ਗਏ ਆ, ਮੈਨੂੰ ਦੂਸਰਾ ਨਹੀਂ ਆਉਂਦਾ।
ਵਾਹ ਜੀ ਵਾਹ। ਚਲਾਕ ਬਣ ਜਾਂਦੀ ਆ। ਖਵਾਜੇ ਦਾ ਗਵਾਹ ਡੱਡੂ। ਹੁਣ ਡੱਡੂ।
ਕੌਣ ਡੱਡੂ ਆ ਤੇ ਕੌਣ ਖਵਾਜਾ, ਦੱਸ ਖਾਂ।
ਤੂੰ ਖਵਾਜਾ ਜਾਂ ਉਹ ਡੱਡੂ, ਜਾਂ ਉਹ ਖਵਾਜਾ ਜਾਂ ਤੂੰ ਡੱਡੂ। ਦੋਵੇਂ ਰਲੀਆਂ ਤੇ ਕੰਮ ਗਲੀਆਂ।
ਦੋ ਰਲੀਆਂ ਕੰਮ ਨਹੀਂ ਗਲੀਆਂ ਹੁੰਦੀਆਂ।
ਕੀ?
ਉਹ ਜਦੋਂ ਤੀਜਾ ਰਲੇ ਤੇ ਝੁੱਗਾ ਗਲੇ ਹੁੰਦਾ ਵਾ। ਅਸੀਂ ਦੋ ਆਂ।
ਭੈਣ ਜੀ, ਹਾਂ, ਪਤਾ ਰਹੀ ਸੀ ਨਾ ਦਾਲ ਪਰਸੋਂ। ਭੈਣ ਜੀ, ਇੱਕ ਨਾਲ ਰਲ ਜਾਂਦੀ ਮਿੰਟ 'ਚ।
ਪੁੱਛ, 10 ਦਿਨ ਹੋ ਗਏ ਸਾਗ ਧਰੇ ਨੂੰ।
ਤੇ ਅਮਨ ਕੱਲ੍ਹ ਹੀ ਕਹਿੰਦੀ, ਅਮਨ ਤਾਂ ਕੱਲ੍ਹ <laughs> ਨਾ ਕਹਿੰਦੀ ਆ। ਅਮਨ ਸਾਲ ਹੋ ਗਿਆ ਗਈ ਨੂੰ।
ਉਹ 5 ਦਿਨ ਰਹਿ ਕੇ ਵੀ ਆਈ ਸੀ।
ਇਹ ਭੈਣ ਦੀਆਂ ਵੀ ਤਿੰਨ ਪੀੜ੍ਹੀਆਂ ਹੈਗੀਆਂ ਵਾ।
ਤੇ ਉਹ ਭੈਣ ਦੀਆਂ ਵੀ ਹੈਗੀਆਂ।
ਉਹ ਭੈਣ ਦੀਆਂ ਤਿੰਨ ਪੀੜ੍ਹੀਆਂ ਮੈਂ ਵਿਖਾ ਹੀ ਦਿੰਦਾ। ਇੱਕ ਉਹ ਪੀੜ੍ਹੀ ਬੈਠੀ, ਇੱਕ ਉੱਤੇ ਬੈਠੀ। ਬੋਟੌਕਸ ਕਰਾ, ਕੀ ਕਰਾਇਆ ਭੈਣ ਜੀ ਇਹਨਾਂ ਨੇ? ਦੱਸ, ਕੀ ਕਰਾਇਆ ਨੇ? ਦੱਸਿਓ ਕੀ ਕਰਾਇਆ ਨੇ ਵਾਲਾਂ ਨੂੰ?
ਬੋਟੌਕਸ।
ਨਹੀਂ, ਨਾਲ ਹੈ ਕੁਛ। ਕੀ ਕਰਾਇਆ ਈ? ਦੱਸ ਦੇ। ਬੋਟੌਕਸ। ਯੋਰੂ ਕਾ ਗੁਲਾਮ। ਸਾਰਾ ਕੰਮ ਆਉਂਦਾ ਮੀਆਂ ਨੂੰ, ਸਾਰਾ ਕੰਮ ਆਉਂਦਾ, ਭਾਵੇਂ ਕੱਪੜੇ ਸਵਾ ਲਓ, ਜੋ ਮਰਜ਼ੀ, ਸਬਜ਼ੀਆਂ ਸੁਬਜ਼ੀਆਂ ਸਭ ਕੰਮ ਆਉਂਦਾ।
चिकन बना।
ਸਾਰਾ ਟੱਬਰ ਹੀ ਲਾਇਆ ਪਿਆ ਮੈਂ।
बनवा लो, ऑमलेट बनवा लो।
हाँ, आमलेट अच्छा बनाते हो। ओ, जागो पे चले आज?
हैं?
जागो पे जाएगा?
क्या जागो पे मतलब?
ਮੋਗੇ ਜਾਣਾ ਹੈ ਜਾਗੋ पे।
वो ब्याह से एक दिन पहले होती है।
अच्छा, शादी से एक दिन पहले।
हाँ, आज चले चलिए।
चल लेंगे, आप बोलिएगा तो।
नहीं, हमारे साथ जाएगा तू।
हैं मियाँ?
हाँ जी।
तुम्हारे क्या बोलते हैं उसको?
हमारे यहाँ?
हाँ।
शादी से एक दिन पहले बस।
तुम्हारे तो बोलते कुछ नहीं, तुम्हारे तो सीधे निकाह पढ़ा देते हैं।
नहीं नहीं, हमारे यहाँ पता क्या बोलते हैं?
ਕਬੂਲ ਆ, ਕਬੂਲ ਆ, ਕਬੂਲ ਆ।
हाँ, तो ठीक है, पर हमारे यहाँ बोलते हैं कि जैसे कि कत्था मटकोर, देखिए कल बारात है, आज का दिन, तो आज सारे सारे रिश्तेदार आज आ जाते हैं।
ਕੀ?
ਨਹੀਂ, ਤੂੰ ਕਿਵੇਂ ਕਹਿਣਾ ਸੂਜੀ ਲਬੇੜ ਲਬੇੜ ਕੇ ਰੱਖੀ ਜਾਣੀ, ਉੱਤੇ ਲਾਉਣੀ ਆ ਟਿੱਕੀਆਂ ਤੇ। ਵੱਡਾ ਪਿਓ ਬਣਿਆ ਫਿਰਦਾ ਵਾ।
ਟਿੱਕੀ ਬਣਾਉਣੀ, ਰੋਟੀ ਨਹੀਂ।
ਨਹੀਂ,
ਉਹਨਾਂ ਦੇ ਤਾਂ ਵਿਚਾਰਿਆਂ ਦੇ ਆਪਦੇ ਨੀ ਸੂਤ ਆਉਂਦੇ।
ਜੇ ਆਪਾਂ ਭਰਾ ਦੀ ਇੱਜ਼ਤ ਕੀਤੀ ਹੋਊ ਤੇ ਭਰਾ ਵੀ ਇੱਜ਼ਤ ਕਰਨਗੇ।
ਭਰਾ ਇੱਜ਼ਤ ਕਰੂਗਾ।
ਤੇ ਜੇ ਅੱਜ ਆਪਾਂ ਭਰਾਵਾਂ ਦੇ ਸਿਰ 'ਚ ਖੇਹ ਪਵਾਈ ਹੈ ਨਾ, ਤੇ ਭਰਾਵਾਂ ਨੇ ਵੀ ਆਖਣਾ ਚੱਲ ਚੱਲ ਜਿੱਥੇ ਮਰਜੀ।
ਉਹ ਆਈ ਹੈ ਤੇ ਭਰਾ ਕਿੱਥੋਂ ਭਰ ਭੌਂਕਦੀ ਫਿਰ।
ਅਗਲਾ ਇਹੋ ਹੀ ਕਹਿੰਦਾ। ਮੁੜ ਕੇ ਅਗਲੇ ਕਹਿ ਦਿੰਦੇ ਨਾ ਘਰ ਦਾ ਨਾ ਘਾਟ ਦਾ ਨਾ ਦੁਸ਼ਮਣਾ ਨਾਜ ਦਾ, ਉਹ ਗੱਲ ਬਣਦੀ।
ਬਾਬਾ ਜੀਤ ਤੂੰ ਮੰਗਣ ਦਿਆ ਨਾ, ਇਹਦੇ ਕੋਲ ਆਪਦੇ ਖਾਣ ਨੂੰ ਵੀ ਪੈਸੇ ਹੈ ਨਹੀਂਗੇ। ਹੈ
ਇਹਦੇ ਕੋਲੋਂ ਮੰਗਣ ਡਿਆ, ਇਹਦੇ ਕੋਲੇ ਆਪਦੇ ਖਾਣ ਨੂੰ ਵੀ ਹੈ ਨੀ ਗੇ।
ਇਹ ਪੰਜਾਂ ਦੀਆਂ ਟੌਫੀਆਂ ਲੈ ਕੇ ਜੇ ਖਾਣ ਜੋਗਾ ਨਹੀਂ।
ਓਏ ਕੀ ਹੈ?
ਸਾਲਿਆ ਤੂੰ ਐਵੇਂ ਬਾਬੇ ਨੂੰ ਗੱਲੀ ਲਾਈ ਬੈਠਾ ਕਦੋਂ ਦਾ, ਉਹਨੂੰ ਕੰਮ ਧੰਦਾ ਕਰਨ ਦੇ।
ਮੱਥੇ ਤੇ ਟਿੱਕੇ ਲਾਈ ਜਾਂਦਾ ਮੇਰੇ।
ਉਹਨੇ ਤੈਨੂੰ ਕੀ ਲੈਣਾ ਸੀ ਨਾ ਆਉਂਦੇ ਅਸੀਂ ਤੇ।
ਕੀ ਲੈਣਾ ਸੀ, ਕੀ ਲੈਣਾ ਸੀ ਬਾਈ।
ਇਹਨੇ ਭਲਾ ਬਾਅਦ ਚੋਂ ਕੱਲ ਤੇਰੇ ਤੋਂ ਗਲਤ ਕੰਮ ਕਰਾਉਂਦਾ ਉਹ।
ਸਹੀ ਗੱਲ ਆ।
ਜਿਵੇਂ ਸਰਕਾਰਾਂ 'ਚ ਕੁਰਸੀ ਦਾ ਖੌਫ ਹੁੰਦਾ ਨਾ, ਉਵੇਂ ਇਸ ਦੁਕਾਨ ਦੇ ਵਿੱਚ ਇਸ ਕੁਰਸੀ ਦਾ ਖੌਫ ਆ। ਇਹ ਬੰਦਾ ਨਾ ਵੀ ਹੋਵੇ ਇਸ ਕੁਰਸੀ ਵਾਲਾ ਬੰਦਾ, ਫਿਰ ਵੀ ਕੋਈ ਜੁਰਤ ਨਹੀਂ ਕਰ ਸਕਦਾ ਕੁਰਸੀ ਤੇ ਬਹਿਣ ਦੀ ਬਈ। ਠੀਕ ਹੈ ਨਾ? ਇੱਜ਼ਤ ਆ, ਇੱਜ਼ਤ, ਰਿਸਪੈਕਟ। ਸਨੋਵਾ ਕਹਿੰਦੇ, ਸ਼ੁਭਮ ਵੀ ਕਹਿੰਦੇ ਚੋਰੀ ਚੋਰੀ ਬਹਿੰਦਾ ਜਦੋਂ ਪਾਪਾ ਗਿਆ ਹੋਵੇ ਕਹਿੰਦੇ ਕਿਤੇ, ਫੇਰ ਹੀ ਬਹਿੰਦਾ ਕਿਸੇ ਕੁਰਸੀ ਤੇ, ਉਵੇਂ ਨਹੀਂ ਬਹਿੰਦਾ ਕਹਿੰਦਾ। ਨਹੀਂ, ਇਹ ਕੁਰਸੀ ਦਾ ਦਬਦਬਾ ਬਹੁਤ ਆ ਨਾ। ਅੱਜ ਤਾਂ ਚਾਂਦੀ। ਕਿਉਂ ਸਾਰਾ ਕੁਝ ਸੁਣ ਲਿਆ ਈ ਉਹਨੇ। ਹੋ ਇਹੀ ਚੀਜ਼ਾਂ ਨੇ ਬੀਬੀਆਂ ਵਿਗਾੜ ਦਿੱਤੀਆਂ, ਇਹਨਾਂ ਦਾ ਬ੍ਰੇਨ ਵਾਸ਼ ਕਰ ਦਿੱਤਾ ਗਿਆ ਏ। ਤੁਹਾਨੂੰ ਮੈਂ ਦੱਸ ਦਿੰਦਾ, ਤੁਹਾਡੀਆਂ ਘਰ ਦੀਆਂ ਬੁੜੀਆਂ ਸਾਰੀਆਂ ਬ੍ਰੇਨ ਵਾਸ਼ ਹੋ ਚੁੱਕੀਆਂ ਨੇ। ਇਹ ਬੀਬੀਆਂ ਨੂੰ ਹੁਣ ਕੁਝ ਵੀ ਕਹੋ ਤੇ ਗੱਲ ਨੂੰ ਆਉਂਦੀਆਂ ਨੇ। ਇਹਨਾਂ ਨੂੰ ਹੁਣ ਜੇ ਕਹਿ ਦਈਏ ਟੀਵੀ ਬੰਦ ਕਰ ਦਿਆ, ਨਾ ਵੇਖਤੇ ਨੇ, ਹੁਣੇ ਮੇਰੇ ਨਾਲ ਲੜ ਪੈਣਾ, ਵੇਖੀ। ਕਰ ਦਈਏ ਬੰਦ ਟੀਵੀ?
ਤੇ ਤੁਸੀਂ ਸਾਰਾ ਦਿਨ ਫੋਨ 'ਚ ਵੜੇ ਰਹਿੰਦੇ ਤੇ ਮੈਂ ਤਾਂ 10 ਮਿੰਟ ਟੀਵੀ ਵੇਖਣਾ ਹੁੰਦਾ।
ਓ ਵੇਖਿਆ ਕਿਉਂ ਵੇਖਿਆ ਮੈਂ ਕਹਿਣਾ।
ਫੇਰ ਵੀ ਟੀਵੀ ਵੇਖਦੀ ਵੀ ਕੋਈ ਨਾ ਕੋਈ ਕੰਮ ਕਰਦੀ ਤਾਂ ਤੁਸੀਂ
ਸੀਰੀਅਲਾਂ ਨੇ ਬ੍ਰੇਨ ਵਾਸ਼ ਕਰਤਾ ਬੀਬੀਆਂ ਦਾ।
ਕਰਤਾ ਬ੍ਰੇਨ ਵਾਸ਼ ਇੱਥੇ।
ਸਿੱਧੀ ਜੀ ਗੱਲ ਆ। ਇਹ ਕਿਹੜਾ ਤਰੀਕਾ ਆ?
ਤੂੰ ਆਪਦਾ ਬ੍ਰੇਨ ਆਪਦਾ ਰੱਖ।
ਆ ਵੇਖ ਕੋਟੀਆਂ, ਆਲਸ ਇੰਨਾ ਵੀ ਨਹੀਂ ਹੋਣਾ ਚਾਹੀਦਾ ਆਲਸ। ਕੋਟੀਆਂ ਵੇਖ ਕਿਵੇਂ ਬੁੰਨਦੇ ਈ, ਆਲਸ ਵੇਖ, ਸਰੀਰ ਨੂੰ ਆਲਸ ਵੇਖ ਕਿੰਨਾ ਦਿੱਤਾ ਆ ਤੂੰ।
ਤੇ ਮੇਰਾ ਆਲਸ ਵੀ ਕੁਝ ਕੰਮ ਕਰਦਾ ਪਿਆ ਵਾ।
ਆਲਸ ਵੀ ਕੋਈ ਕੰਮ ਕਰ।
ਤੇ ਤੇਰਾ ਆਲਸ ਕੀ ਕਰਦਾ ਵਾ?
ਤੇ ਮੈਂ ਵੀ ਕੋਈ ਕੰਮ ਹੀ ਕਰਕੇ ਆਇਆ ਬਾਹਰੋਂ, ਠੀਕ ਹੈ ਨਾ, ਵਿਹਲਾ ਨਹੀਂ ਆਇਆ।
ਕਰਕੇ ਆਇਆ।
ਰਾਜੂ ਵਿਚਾਰੇ ਦੇ ਸੱਟ ਲੱਗ ਗਈ ਯਾਰ।
ਵੀ ਆਹ ਸਾਡੀਆਂ ਲੇਡੀਜ਼ ਨਵੀਆਂ ਕੱਟ ਕਟਾ ਕੇ ਆਈਆਂ, ਤੁਸੀਂ ਦੱਸੋ ਕਿਵੇਂ ਦੇ ਲੱਗ ਰਹੇ ਇਹਨਾਂ ਦੇ cuts? Oh my God, very beautiful, ਸੁੰਦਰ ਲੱਗ ਰਹੀ ਹੋ। ਹੇਅਰ ਕੱਟ ਤੁਹਾਡਾ ਭਾਈ, ਇਹਦਾ ਵੀ ਹੇਅਰ ਕੱਟ ਕਰਾ ਕੇ ਆਈ ਇਹ ਵੀ ਕੱਲ। ਓਏ ਲੇਡੀ, ਉਹ ਬਿਨਾਂ ਸਿੰਗਾਂ ਵਾਲੀਏ, ਇੱਧਰ ਵੇਖ। ਹਾਂ, ਆਵੇ, ਇਹ ਵੀ ਕੱਟ ਕਰਾ ਕੇ ਆਏ, ਬੁਆਏ ਕੱਟ ਕਰਾ ਆਈਆਂ, ਇਹਨਾਂ ਨੂੰ ਹਵਾ ਲੱਗੀ ਇਹਨਾਂ ਨੂੰ, ਇਹ ਮੱਛਰੀਆਂ ਨੇ। ਸਾਡੇ ਬੰਦੇ ਬਾਣੀ ਬਹੁਤ ਸੁਣਦੇ ਆ। ਤੜਕੇ ਉੱਠ ਕੇ ਹੀ ਰਾਜੂ ਹੋਣੀ ਦਲਜੀਤ ਸਿੰਘ ਲਾ ਲੈਂਦੇ ਆ ਨਾ, ਕਿ ਨਹੀਂ? ਸਾਰੀ ਦਿਹਾੜੀ ਨਾਨਕ ਨਾਨਕ ਹੀ ਹੁੰਦੀ ਰਹਿੰਦੀ ਇੱਥੇ। ਜਦੋਂ ਕੋਈ ਉਹਦੀ ਗੱਲ ਨਾ ਮੰਨੇ, ਥੱਕ ਹਾਰ ਕੇ ਐਂ ਹੀ ਸਿਰ ਸੱਟ ਕੇ ਕੁੜੀਆਂ ਸੌਂ ਜਾਂਦੀਆਂ ਅਕਸਰ, ਵੀ ਹਾਏ ਮੇਰੀ ਤਾਂ ਕੋਈ ਗੱਲ ਹੀ ਨਹੀਂ ਮੰਨ ਰਿਹਾ, ਮੈਨੂੰ ਤਾਂ ਕੋਈ ਸੁਣ ਨਹੀਂ ਰਿਹਾ। ਓਏ ਮਟ ਆਵੇ ਕਿੱਧਰ ਨਿਕਲਦੀ ਵੇਖ ਆ ਠਿੱਬੀ ਜੀ, ਆਪਦੇ ਕੱਦ ਨਾਲੋਂ ਵੱਡੀਆਂ ਗੱਲਾਂ ਕਰਦੀ ਏ। ਹੂੰ ਰਾਜੂ, ਇੱਧਰ ਕੀ ਹੋਈ ਜਾਂਦਾ? ਅੱਛਾ, ਰੂੜੀ ਚੱਕਣ ਵਾਲੇ ਆਏ ਵੀਰ ਹੁਣੀ। ਠੀਕ ਹੈ, ਓਕੇ। ਲਓ ਵੀ, ਸ਼ੋਬਰਾ ਨੇ ਰੂੜੀ ਚੱਕਣੀ ਸਟਾਰਟ ਕਰ ਦਿੱਤੀ ਹੈ ਤੇ ਸਾਫ ਸਫਾਈ ਕਰ ਦੇਣਗੇ ਅੱਜ ਇਹ ਰੂੜੀ ਦੀ। ਰੂੜੀ ਇੰਨੀ ਕੁ ਤਾਂ ਸਾਡੀ ਭਰਾਵਾ 2-3 ਮਹੀਨਿਆਂ 'ਚ ਹੀ ਇਕੱਠੀ ਹੋ ਜਾਂਦੀ, ਡੰਗਰ ਹੀ ਸੁੱਖ ਨਾਲ ਬਹੁਤ। ਇਹ ਹੱਗਦੀਆਂ ਹੀ ਬਹੁਤ ਆ, ਰੂੜੀ ਤਾਂ ਇੰਨੀ 3 ਮਹੀਨਿਆਂ 'ਚ ਇਕੱਠੀ ਕਰ ਦਿੰਦੀ ਆ। ਕਿ ਹੱਗਦੀਆਂ ਹੀ ਬਹੁਤ ਆ। ਆ, ਪੋਟੀ ਬਹੁਤ ਕਰਦੀਆਂ, ਬਦਤਮੀਜ਼ ਨੋਟਿਸ ਗਰਲ। ਬਦਤਮੀਜ਼ੀ ਨਾ ਕਰੋ, ਠੀਕ ਹੈ ਨਾ? ਓਕੇ। ਸਾਨੂੰ ਪਤਾ ਲੈਣ ਦਿਓ ਵੀ ਰਾਜੂ ਦੇ ਅੱਜ ਬਈ ਸੱਟ ਲੱਗ ਗਈ ਆ, ਠੀਕ ਆ। ਆਹ ਮੱਝ ਸਾਡੀ ਅੱਜ ਠੰਡ ਲੱਗ ਗਈ ਸੀ, ਬਿਮਾਰ ਹੋ ਗਈ ਸੀ, ਇਹਨੇ ਐਡਾ ਗੋਲੂ ਮੋਲੂ ਕੱਟਾ ਦਿੱਤਾ ਵਾ। ਇਹ ਗੋਲੂ ਮੋਲੂ ਕੱਟਾ ਤੇ ਆ ਲਿਬੜੀ ਫਿਰਦੀ ਆ। ਰਾਜੂ ਜੀ, ਕਿਵੇਂ ਹੋ? ਠੀਕ ਹੈ ਬਾਈ। ਆ ਤੁਹਾਡੀ ਮੱਝ ਨੇ ਕਿਵੇਂ ਮੂੰਹ ਲਵੇੜਿਆ? ਬਦਤਮੀਜ਼ ਐ, ਖਾਣ ਦੀ ਅਕਲ ਨਹੀਂ ਤੈਨੂੰ, ਹੁਣ ਡੇਲੇ ਕੱਢਦੀ ਸਾਡੀ ਅੱਗੇ, ਬਦਤਮੀਜ਼ ਔਰਤ। ਰਾਜੂ, ਕਿਵੇਂ? ਆਰਾਮ ਪੈਣ ਡਿਆ, ਫਰਕ ਪੈਣ ਡਿਆ? ਬਸ ਸਵੇਰੇ ਆ ਜੀਂ ਮੇਰਾ ਵੀਰ, ਹੁਣ ਮੁੱਕਰੀਂ ਨਾ। ਹਾਂ। ਨਹੀਂ ਵਾਧਾ। ਆ ਵੇ, ਇਹਨੇ ਨੈਕਲਸ ਵੀ ਪਾਇਆ ਰੈੱਡ ਕਲਰ ਦਾ। ਇਹ ਬਦਤਮੀਜ਼ ਜ਼ਿਆਦੀ ਸ਼ੌਕੀਨ ਆ ਸਕਿਨ ਤੇ, ਸਕਿਨ ਕੇਅਰ ਪ੍ਰੋਡਕਟ ਬਾਹਰਲੇ ਯੂਜ਼ ਕਰਦੀ ਆ ਨਾ। ਵੇਖੋ ਤਾਂ ਸਹੀ, ਪਾਊਡਰ ਲਗਾਇਆ ਪਿਆ ਸਰੀਰ ਦੇ ਉੱਤੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਜੁਗਾਲੀ ਕਰ ਰਿਹਾ ਜਿਹੜਾ ਇਹ ਮਾਨਵ, ਇਹ 100 ਰਾਣੀਆਂ ਦਾ ਕੱਲਾ ਰਾਜਾ ਏ, ਠੀਕ ਆ। ਇਹ ਹੁਣ ਹਾਲੀ ਨਿਕਲਣਾ ਹੌਲੀ ਹੌਲੀ, ਇਹ ਵੱਡਾ ਹੋਊਗਾ, ਇਹ ਸਿਆਣਾ ਹੋਊ, ਮੈਚਿਓਰ ਹੋਊ। ਆਹ ਵੇਖੋ ਇਹਦੇ ਨਾਲ ਬਦਤਮੀਜ਼ ਔਰਤ, ਇਹਦੀਆਂ ਜਿਹੜੀਆਂ ਫਰੈਂਡਾਂ ਫਰੁੰਡਾਂ ਨਾ, ਇਹ ਬਹੁਤ ਗਲਤ ਆ, ਠੀਕ ਆ ਨਾ? ਵੇਖ, ਤੂੰ ਆਪਦੀ ਨਸਲ ਦੀ ਫਸਾ ਕੋਈ ਆਪਦੀ ਜਾਤ ਦੀ, ਠੀਕ ਆ ਨਾ? ਤੂੰ ਨਹੀਂ ਫੋਰਨਰ ਚ ਨਹੀਂ ਜਾਣਾ, ਓਕੇ? ਵੈਸੇ ਹੀ ਪਤਾ ਨਹੀਂ ਗੋਰੀਆਂ ਕਾਲੇ ਤੇ ਮਰਦੀਆਂ ਕਾਹਤੋਂ ਆ। ਕਿਸੇ ਨੂੰ ਕਮੈਂਟ ਕਰਕੇ ਦੱਸਿਓ ਫਿਰ ਕੀ ਚੱਕਰ ਆ।